ਹਾਂਜੀ, ਸੋ ਇਹ ਸਵਾਲ ਵੀ ਆਇਆ ਹੋਇਆ ਇੱਕ, ਚਲੋ ਸਵਾਲ ਵੀ ਕਵਰ ਹੋ ਜਾਣਾ। ਤੇ ਤੁਹਾਡੇ ਗੁਰਸਿੱਖਾਂ ਨੇ ਦੱਸਿਆ ਸੀ ਪਿੰਡ ਦਿਆਂ ਨੇ ਕਿ ਸਾਡੇ ਪਿੰਡ ਦੇ ਆਲਮੋਸਟ ਬਹੁਤ ਲੋਕ ਦਸਵੰਧ ਕੱਢਦੇ ਆ, ਤੇ ਬਹੁਤ ਖੁਸ਼ੀ ਹੋਈ ਸੁਣ ਕੇ, ਬਹੁਤ ਚੰਗੀ ਗੱਲ ਆ। ਪਰ ਇਹਦੇ ਬਾਰੇ ਇੱਕ ਤੁਸੀਂ ਨੁਕਤਾ ਵਿਚਾਰਿਓ, ਦਸਵੰਧ ਦਾ ਮਤਲਬ ਕੀ ਹੁੰਦਾ? ਦਸਵੰਧ ਦਾ ਭਾਵ ਹੁੰਦਾ ਦਸਵਾਂ ਹਿੱਸਾ ਕਮਾਈ ਦਾ, ਤਾਂ ਉਹਦਾ ਨਾਮ ਦਸਵੰਧ ਰੱਖਿਆ ਗਿਆ। ਗੁਰੂ ਸਾਹਿਬ ਨੇ ਰੱਖਿਆ ਦਸਵੰਧ, ਦਸਵਾਂ ਹਿੱਸਾ ਆਪਣੀ ਕਮਾਈ ਦਾ, ਜੋ ਆਪਾਂ ਕਮਾਈ ਖੱਟ ਕੇ ਘਰੇ ਲੈ ਕੇ ਆਉਂਦੇ ਆ। ਜਿਹੜੇ ਤਾਂ ਜੌਬ ਕਰਦੇ ਆ ਉਹਨਾਂ ਨੂੰ ਤਾਂ ਸਿੱਧਾ ਮੰਨ ਲਓ ਵੀਹ ਹਜ਼ਾਰ ਤਨਖਾਹ, ਉਹ ਵੀਹ ਹਜ਼ਾਰ ਘਰੇ ਲੈ ਕੇ ਆ ਰਹੇ ਆ, ਸੋ ਵੀਹ ਹਜ਼ਾਰ ਦਾ ਦਸਵਾਂ ਹਿੱਸਾ ਹੋ ਗਿਆ। ਜਿਹੜੇ ਬਿਜ਼ਨਸ ਕਰਦੇ ਆ, ਖੇਤੀਬਾੜੀ ਕਰਦੇ ਆ, ਉਹ ਆਪਣੀ ਜੋ ਲਾਗਤ ਹੁੰਦੀ ਆ, ਜੋ ਜਿਵੇਂ ਆਪਣਾ ਫਸਲ ਬੀਜੀ ਆ ਉਹਦੇ 'ਤੇ ਰਿਓ ਦਾ ਖਰਚਾ ਆਇਆ ਜਾਂ ਤੇ ਟਰੈਕਟਰ ਦਾ ਖਰਚਾ ਆਇਆ, ਜੋ ਜੋ ਵੀ ਉੱਪਰ ਲਾਗਤ ਹੁੰਦੀ ਆ ਉਹ ਕੱਢ ਕੇ ਜਿਹੜੀ ਕਮਾਈ ਸਾਡੇ ਘਰੇ ਆਉਂਦੀ ਆ, ਜੋ ਖੱਟਦੇ ਆ ਅਸੀਂ, ਖੱਟੀ ਆ ਜੋ ਸਾਡੀ, ਉਹਦੇ ਵਿੱਚੋਂ ਦਸਵਾਂ ਹਿੱਸਾ ਕੱਢਣਾ। ਪਰ ਇੱਥੇ ਨੁਕਤਾ ਵਿਚਾਰਨ ਵਾਲਾ ਇਹ ਆ ਕਿ ਜਦੋਂ ਗੁਰੂ ਸਾਹਿਬ ਨੇ ਇਸ ਜੋ ਆਪਾਂ ਇਹ ਕੱਢਣਾ ਉਹਦਾ ਨਾਮ ਹੀ ਦਸਵੰਧ ਰੱਖਿਆ, ਸੋ ਕੀ ਆਪਾਂ ਸਾਰੇ ਜਾਣੇ ਗਿਣ ਕੇ ਦਸਵਾਂ ਹਿੱਸਾ ਕੱਢਦੇ ਆ ਆਪਣੀ ਕਮਾਈ ਚੋਂ? ਅਸੀਂ ਬਹੁਤ ਦੇਖਿਆ ਕਈ ਵਾਰ ਬੜੇ ਵੱਡੇ ਵੱਡੇ ਗੁਰਸਿੱਖਾਂ ਤੋਂ ਵੀ ਜਦ ਪੁੱਛੀਦਾ, ਕਹਿੰਦੇ ਜੀ ਗਿਣ ਕੇ ਨਹੀਂ ਕੱਢਦੇ। ਗਿਣ ਕੇ ਕਿਉਂ ਨਹੀਂ ਕੱਢਦੇ ਅਸੀਂ? ਜਦੋਂ ਗੁਰੂ ਸਾਹਿਬ ਦਾ ਉਸ ਚੀਜ਼ ਦਾ ਨਾਮ ਹੀ ਦਸਵੰਧ ਆ, ਫਿਰ ਦਸਵਾਂ ਹਿੱਸਾ ਸਾਨੂੰ ਗਿਣ ਕੇ ਕੱਢਣਾ ਚਾਹੀਦਾ। ਇਹਦੇ ਵਿੱਚ ਕਦੇ ਢਿੱਲ ਨਹੀਂ ਕਰਨੀ ਚਾਹੀਦੀ। ਤੁਸੀਂ ਹਿਸਾਬ ਕਿਤਾਬ ਲਾ ਕੇ ਦੇਖਿਓ, ਕਈ ਵਾਰ ਉੱਦਾਂ ਹੀ ਦਾਨ ਕਰਦੇ ਹਾਂ ਆਪਾਂ ਆਪਾਂ ਪਰ ਗਿਣਦੇ ਨਹੀਂ ਹੈਗੇ। ਪੁਰਾਣੇ ਜ਼ਮਾਨੇ ਦੇ ਵਿੱਚ ਇੱਦਾਂ ਕਰਦੇ ਹੁੰਦੇ ਸੀ ਕਿ ਜਦੋਂ ਕਣਕ ਆਉਂਦੇ ਸੀ, ਕਣਕ ਦੇ ਵਿੱਚੋਂ ਬੋਰੀਆਂ ਹੀ ਅਲੱਗ ਕੱਢਦੇ ਸੀ ਵੀ ਗੁਰਦੁਆਰੇ ਜਾਣੀਆਂ ਨੇ, ਪਰ ਹੁਣ ਉਹ ਵੀ ਰਿਵਾਜ ਘੱਟ ਗਿਆ। ਸੋ ਗਿਣ ਕੇ ਕੱਢਣਾ ਦਸਵੰਧ ਬਹੁਤ ਜ਼ਰੂਰੀ ਆ। ਨਹੀਂ ਆਪਾਂ ਫਿਰ ਜੇ ਗਿਣ ਕੇ ਨਹੀਂ ਕੱਢਦੇ, ਫਿਰ ਕਿਵੇਂ ਮੇਕ ਸ਼ੋਰ ਕਰਾਂਗੇ ਆਪਾਂ ਕਿ ਦਸਵਾਂ ਹਿੱਸਾ ਗਿਆ ਵਾ? ਜੇ ਅੱਠ ਹਿੱਸੇ ਗਏ ਹੋਏ ਫਿਰ ਤਾਂ ਹੁਕਮ ਪੂਰਾ ਨਹੀਂ ਹੋਇਆ। ਸੋ ਗਿਣ ਕੇ ਕੱਢਿਆ ਕਰੋ। ਹਾਂਜੀ, ਇਹ ਵੀ ਇਹ ਵੀ ਆ ਕਿ ਜਿਹੜਾ ਦਸਵੰਧ ਆ ਉਹ ਖਾਲਸਾ ਪੰਥ ਦੀ ਚੜ੍ਹਦੀ ਕਲਾ ਤੇ ਲਾਉਣਾ ਹੁੰਦਾ। ਗੁਰੂ ਘਰ ਦੇ ਵਿੱਚ ਜੋ ਜੋ ਖਾਲਸਾ ਪੰਥ ਦੇ ਕੰਮ ਹੋ ਰਹੇ ਨੇ, ਜਿਹੜੇ ਕੰਮ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਨਾਮ ਉੱਚਾ ਹੋ ਰਿਹਾ, ਖਾਲਸਾ ਪੰਥ ਦਾ, ਸਿੱਖ ਕੌਮ ਦਾ ਨਾਮ ਉੱਚਾ ਹੋ ਰਿਹਾ, ਦਸਵੰਧ ਉੱਥੇ ਵਰਤਣਾ ਹੁੰਦਾ। ਹਾਂਜੀ, ਹੋਰ ਅੱਗੇ।